ਦੋ ਸੌ ਰੁਪਏ, ਦੋ ਸੌ ਰੁਪਏ, ਦੋ ਸੌ ਰੁਪਏ, ਦੋ ਸੌ ਰੁਪਏ। ਉਹ ਬੁਲਬੁਲ ਦਾ ਬੱਚਾ ਜਿਹੜੇ ਬਾਜ਼ਾਰ 'ਚ ਮਿਲਦੇ ਸੱਤ ਸੱਤ ਸੌ, ਅੱਠ ਅੱਠ ਸੌ ਦੇ ਸੂਟ, ਲੈ ਜਾਓ ਦੋ ਸੌ ਰੁਪਏ 'ਚ, ਦੋ ਸੌ ਰੁਪਏ 'ਚ। ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ, ਚਾਰ ਦਿਨ ਦੀ ਵੱਡੀ ਸੇਲ Uncle Om ਨੇ ਲਾਤੀ।
ਦੋ ਸੌ ਰੁਪਏ ਦਾ ਸੂਟ ਦੇਣਾ, ਖੁੱਲੇ ਡੁੱਲੇ ਦੁਪੱਟੇ ਦੇਣੇ ਆ, ਪਿਓਰ ਕਾਟਨ ਦੇ ਸੂਟ ਦੇਣੇ ਆ। ਚੈੱਕ ਕਰੋ, ਉਹ ਡਿਜ਼ਾਈਨ ਚੈੱਕ ਕਰੋ, ਵਰਕ ਚੈੱਕ ਕਰੋ, ਕਿੰਨੇ ਪਿਆਰੇ। ਲੈ ਜਾਓ ਦੋ ਦੋ ਸੌ ਰੁਪਏ ਦੇ ਵਿੱਚ।
ਸਾਢੇ ਤਿੰਨ ਸੌ ਦਾ ਸੂਟ, ਸਾਢੇ ਤਿੰਨ ਸੌ ਦਾ, ਸਾਢੇ ਤਿੰਨ ਸੌ ਦਾ, ਸਾਢੇ ਤਿੰਨ ਸੌ ਦਾ। ਬਾਜ਼ਾਰ 'ਚ ਸੱਤ ਸੌ ਦਾ ਇੱਕ, ਇੱਥੇ ਸੱਤ ਸੌ ਦੇ ਦੋ, ਇੱਕ ਪਾ ਤੇ ਦੂਜਾ ਤੋਂ। ਚੱਕੋ ਸਾਢੇ ਤਿੰਨ ਸੌ ਦੇ ਸੂਟ, ਟੌਪ ਦੀਆਂ ਚੀਜ਼ਾਂ।
ਆ ਗਿਆ ਕਾਟਨ ਦਾ ਸੂਟ, ਕਢਾਈ ਵਾਲਾ ਸੂਟ, ਆ ਬੋਟਮਾਂ ਤੇ ਵਰਕ, ਆ ਚੈੱਕ ਕਰੋ ਸ਼ਾਨਦਾਰ ਚੀਜ਼ਾਂ। ਨਾ ਇੱਕ ਹਜ਼ਾਰ ਦਾ, ਨਾ ਪੰਦਰਾਂ ਸੌ ਦਾ, ਪੰਜ ਸੌ ਰੁਪਏ ਦਾ, ਪੰਜ ਸੌ ਰੁਪਏ ਦਾ, ਪੰਜ ਸੌ ਰੁਪਏ ਦਾ।
ਦੇਖੋ ਜੀ, ਪੰਜ ਪੰਜ ਸੌ, ਪੰਜ ਪੰਜ ਸੌ, ਪੰਜ ਪੰਜ ਸੌ, ਪੰਜ ਪੰਜ ਸੌ, ਲੈ ਜਾਓ ਪੰਜ ਪੰਜ ਸੌ ਚ। ਚਾਰ ਦਿਨ ਦੀ ਬਹੁਤ ਵੱਡੀ ਸੇਲ, ਆ ਜਾਓ। ਪੰਜ ਪੰਜ ਸੌ ਦਾ ਸੂਟ, ਪੰਜ ਪੰਜ ਸੌ ਦਾ ਸੂਟ, ਪੰਜ ਪੰਜ ਸੌ ਦਾ ਸੂਟ।
ਤਗੜੇ ਡਿਜ਼ਾਈਨ ਆ ਗਏ, ਲਗਜ਼ਰੀ ਡਿਜ਼ਾਈਨ ਪੰਜ ਪੰਜ ਸੌ ਚ, ਖੁੱਲੇ ਡੁੱਲੇ ਦੁਪੱਟੇ। ਮੈਂ ਕਹਿੰਦਾ ਆ ਜਾਓ, ਇੱਕ ਇੱਕ ਹਜ਼ਾਰ ਵਾਲਾ ਸੂਟ ਪੰਜ ਪੰਜ ਸੌ ਚ ਕਰਤਾ, ਇੱਕ ਇੱਕ ਹਜ਼ਾਰ ਵਾਲਾ ਸੂਟ। ਚੈਲੰਜ ਕਰਕੇ ਕਹਿੰਦੇ ਆ, ਕਿਸੇ ਨੇ ਨਹੀਂ ਦੇਣਾ ਪੰਜ ਸੌ ਦਾ। ਓਏ ਕਿਸੇ ਨੇ ਨਹੀਂ ਦੇਣਾ ਪੰਜ ਸੌ ਦਾ, ਕਿਸੇ ਨੇ ਨਹੀਂ ਦੇਣਾ ਪੰਜ ਸੌ ਦਾ। ਆ ਜਾਓ,
ਉਹ ਚਾਹੇ ਤੁਸੀਂ ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਦਾਜ ਵੇਚ ਦਾ ਕੱਪੜਾ, ਦੇਣ ਲੈਣ ਲੈਣਾ, ਚੱਕੋ ਬੁਲਬੁਲ ਦੇ ਬੱਚੇ, ਸਾਢੇ ਸੱਤ ਸੌ ਰੁਪਏ ਦਾ ਸੂਟ, ਸਾਢੇ ਸੱਤ ਸੌ ਦਾ ਸੂਟ। ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ, ਛੱਬੀ ਜੂਨ ਤੱਕ ਆ ਜਾਓ, ਲੈ ਜਾਓ ਕੋਡੀਆਂ ਦੇ ਭਾ। ਇੱਕ ਇੱਕ ਹਜ਼ਾਰ ਦਾ ਸੂਟ, ਇੱਕ ਇੱਕ ਹਜ਼ਾਰ ਦਾ ਸੂਟ, ਟੌਪ ਦੇ ਰੰਗ ਡਿਜ਼ਾਈਨ, ਪਹੁੰਚਾਂ ਦੇ ਵੀ ਕੰਮ, ਬਾਟਮ ਦੇ ਵੀ ਕੰਮ, ਦੁਪੱਟੇ ਵੀ ਸੋਹਣੇ, ਸਿਰਫ ਇੱਕ ਹਜ਼ਾਰ।
ਚਾਹੇ ਸ਼ਿਮਰ ਦੇ ਵਿੱਚ ਲੈਣਾ, ਚਾਹੇ ਨੈਚੁਰਲ ਕਰੇਪ ਤੇ ਲੈਣਾ, ਡਿਜ਼ਾਈਨਿੰਗ ਟੌਪ ਕਲਾਸ ਦੀ। ਇੱਕ ਇੱਕ ਹਜ਼ਾਰ ਰੁਪਏ ਦੇ ਸੂਟ, ਇੱਕ ਇੱਕ ਹਜ਼ਾਰ ਰੁਪਏ ਦੇ ਸੂਟ ਲਿਖ ਲਿਖ ਕੇ ਲਾਤਾ, ਲਿਖ ਲਿਖ ਕੇ ਲਾਤਾ, ਲਿਖ ਲਿਖ।
ਓਏ ਆਹ ਦੇਖੋ, ਆਹ ਦੇਖੋ ਕਾਟਨ ਦੇ ਸੂਟ, ਮਸਲੀਨ ਦੇ ਸੂਟ, ਬਾਜ਼ਾਰ 'ਚ ਬਾਰਾਂ ਬਾਰਾਂ ਸੌ, ਚੌਦਾਂ ਚੌਦਾਂ ਸੌ, ਪੰਦਰਾਂ ਪੰਦਰਾਂ ਸੌ, ਲੈ ਜਾਓ ਛੇ ਸੌ ਪੰਜਾਹ 'ਚ, ਛੇ ਸੌ ਪੰਜਾਹ ਦਾ ਸੂਟ ਦੁਪੱਟੇ ਨਾਲ ਦੇ ਰਹੇ ਆ, ਟੌਪ ਦੀਆਂ ਚੀਜ਼ਾਂ ਦੇ ਰਹੇ ਆ ਸਾਢੇ ਛੇ ਸੌ ਰੁਪਏ 'ਚ। ਆਹ ਵੀ ਚੱਕੋ ਛੇ ਸੌ ਪੰਜਾਹ ਦਾ ਸੂਟ, ਛੇ ਸੌ ਪੰਜਾਹ ਰੁਪਏ ਦਾ ਸੂਟ। ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ, ਛੱਬੀ ਜੂਨ ਤੋਂ ਪਹਿਲਾਂ ਪਹਿਲਾਂ ਆ ਜਾਓ। ਚੱਕੋ ਪੰਦਰਾਂ ਸੌ ਦੇ ਦੋ, ਪੰਦਰਾਂ ਸੌ ਦੇ ਦੋ ਸੂਟ ਕਰਤੇ ਜੀ, ਪੰਦਰਾਂ ਸੌ ਦੇ ਦੋ ਸੂਟ। ਚਾਰੇ ਪਾਸੇ ਦੇਖੋ ਕਿੱਡਾ ਵੱਡਾ ਰਸ਼ ਪੈ ਗਿਆ, ਲੋਕ ਦੂਰੋਂ ਦੂਰੋਂ ਆ ਚੁੱਕੇ ਆ। ਦੇਖੋ ਠਾਠਾ ਮਾਰਦਾ ਇਕੱਠ। ਉਹ ਤੁਸੀਂ ਬੱਸ ਅੱਡੇ ਤੱਕ ਆ ਜਾਓ, ਰਿਕਸ਼ੇ ਤੇ ਆਉਣ ਦੀ ਸਰਵਿਸ ਬਿਲਕੁਲ ਫ੍ਰੀ। ਆਹ ਦੇਖੋ ਸਿਰਫ ਇੱਕ ਹਜ਼ਾਰ ਰੁਪਏ ਦਾ ਸੂਟ, ਇੱਕ ਹਜ਼ਾਰ ਰੁਪਏ ਦਾ।
ਆ ਗਈ ਰੱਖੜੀ, ਆ ਗਈ ਰੱਖੜੀ, ਆ ਗਈ ਰੱਖੜੀ। ਉਹ ਰੱਖੜੀ ਦੇ ਸੂਟ ਆ ਗਏ, ਉਹ ਨੈਚੁਰਲ ਕਰੇਪ ਦੇ ਸੂਟ ਆ ਗਏ, ਤਿੰਨ ਤਿੰਨ ਹਜ਼ਾਰ ਵਾਲੇ ਕਰਤੇ ਪੰਦਰਾਂ ਪੰਦਰਾਂ ਸੌ ਰੁਪਏ ਦੇ। ਬਾਟਮ ਵਰਕ ਵਾਲੇ ਲੈ ਜਾਓ। ਉਹ ਰੱਖੜੀ ਤੇ ਭੈਣਾਂ ਦੇ ਵੱਡੇ ਫਾਇਦੇ ਹੋਣੇ ਆ। ਚਾਹੇ ਖੀਮ ਖਾਬ ਲੈ ਜਾਓ, ਡਿਜ਼ਾਈਨਰ ਸੂਟ ਚੈੱਕ ਕਰ ਲਓ। ਓਏ ਦਾਜਵਰੀ ਦਾ ਕੱਪੜਾ, ਚਾਹੇ ਚਾਚੀਆਂ, ਤਾਈਆਂ, ਭੂਆ, ਬਾਂਬੀਆਂ, ਨਾਨੀਆਂ ਨੂੰ ਖੁਸ਼ ਕਰ ਦੇਣਾ। ਓਏ ਇਦਾਂ ਦੇ ਵਰਕ ਵਾਲੇ ਸੂਟ ਲੈ ਕੇ ਆ ਗਏ ਆ। ਚੈਲੰਜ ਕਰਕੇ ਕਹਿੰਦੇ ਆ, ਓਏ ਕਿਸੇ ਨੇ ਪੰਦਰਾਂ ਸੌ ਦਾ ਸੂਟ ਨਹੀਂ ਦੇਣਾ, ਨਹੀਂ ਦੇਣਾ, ਨਹੀਂ ਦੇਣਾ।
ਆ ਜਾਓ ਹੁਣ, ਚਾਹੇ ਵਿਆਹ ਅਗਸਤ 'ਚ ਆ, ਚਾਹੇ ਸਤੰਬਰ 'ਚ ਆ, ਚਾਹੇ ਦਸੰਬਰ 'ਚ ਆ, ਚਾਹੇ ਨਵੰਬਰ 'ਚ ਆ, ਆ ਤੁਹਾਡੇ ਚਾਰ ਦਿਨ ਫਾਇਦੇ ਹੋਣ ਜਾ ਰਹੇ ਆ, ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ।
ਖੁੱਲਾ ਚੈਲੰਜ, ਜਿਹੜਾ ਬਾਜ਼ਾਰ 'ਚ ਜਾ ਕੇ ਤੁਸੀਂ ਪੰਜਾਹ ਹਜ਼ਾਰ ਰੁਪਏ ਦਾ ਕੱਪੜਾ ਲੈਣਾ, ਸਾਡੇ ਕੋਲ ਆ ਜਾਓ, ਪੰਜਾਹ ਹਜ਼ਾਰ ਵਾਲਾ ਕੱਪੜਾ ਸਿਰਫ ਵੀਹ ਹਜ਼ਾਰ 'ਚ, ਸਿਰਫ ਵੀਹ ਹਜ਼ਾਰ 'ਚ ਦੇਵਾਂਗੇ ਪੰਜਾਹ ਹਜ਼ਾਰ ਵਾਲਾ ਕੱਪੜਾ। ਜਿਹੜਾ ਬਾਜ਼ਾਰ 'ਚ ਜਾ ਕੇ ਤੁਸੀਂ ਲੱਖ ਰੁਪਏ ਦੀ ਸ਼ਾਪਿੰਗ ਕਰਦੇ ਹੋ, ਇੱਥੇ ਸਾਨੂੰ ਸਿਰਫ ਚਾਲੀ ਹਜ਼ਾਰ 'ਚ ਕਰਕੇ ਸਾਡੇ ਰੇਟ ਬਹੁਤ ਜ਼ਿਆਦਾ ਘੱਟ ਆ। ਖੁੱਲੇ ਡੁੱਲੇ ਡਿਜ਼ਾਈਨ ਲਿਆਂਦੇ ਆ, ਰੇਟ ਓਏ ਹੋਏ ਫੋਟੋ ਵਾਲਾ, ਉਹ ਫੋਟੋ ਵਾਲਾ ਸੂਟ, ਬੁਟੀਕ ਵਾਲਾ ਸੂਟ, ਗਲੇ ਦੇ ਕੰਮ, ਘੇਰੇ ਦੇ ਕੰਮ, ਪਹੁੰਚੇ ਦੇ ਕੰਮ। ਆਹ ਰੇਟ ਚੈੱਕ ਕਰ ਲਓ, ਪੈਂਤੀ ਸੌ ਰੁਪਈਆ ਬਾਜ਼ਾਰ ਦਾ, ਸਾਡਾ ਰੇਟ ਸਤਾਰਾਂ ਸੌ ਪੰਜਾਹ।
ਆਹ ਚੈੱਕ ਕਰੋ, ਔਰੇਂਜ ਸੂਟ ਹੈਂਡ ਵਰਕ ਕੀਤਾ ਦਾਜਵਰੀ ਵਾਲੇ, ਹੈਵੀ ਹੈਵੀ ਸੂਟ ਪੰਜ ਪੰਜ ਹਜ਼ਾਰ 'ਚ ਕਰਤੇ, ਪੰਜ ਪੰਜ ਹਜ਼ਾਰ 'ਚ ਭਾਜੀ, ਪੰਜ ਪੰਜ ਹਜ਼ਾਰ।
ਵਿਆਹ ਭਾਵੇਂ ਤੁਹਾਡਾ ਅਗਸਤ, ਸਤੰਬਰ, ਅਕਤੂਬਰ, ਨਵੰਬਰ, ਦਸੰਬਰ, ਜਦੋਂ ਮਰਜ਼ੀ ਆ, ਕੱਪੜੇ ਲੈ ਜਾਓ ਛੇਤੀ ਆ ਕੇ, ਸਸਤੇ ਰੇਟ ਕਰਤੇ ਆ, ਲੱਖਾਂ ਰੁਪਏ ਤੁਹਾਡੇ ਬਚ ਜਾਣੇ ਆ। ਚਾਹੇ ਤੁਸੀਂ ਕੈਨੇਡਾ, ਅਮਰੀਕਾ, ਇੰਗਲੈਂਡ, ਜਰਮਨੀ ਜਿੱਥੇ ਵੀ ਬੈਠੇ ਹੋ, ਆਪਣੇ ਰਿਸ਼ਤੇਦਾਰਾਂ ਨੂੰ ਫੋਨ ਕਰ ਦਿਓ ਵੀ Uncle Om ਦੇ ਸਟੋਰ ਤੇ ਚਲ ਜਾਓ, ਮੋਗਾ ਰੋਡ, Baghapurana. ਬਾਘੇ ਪੁਰਾਣੇ ਦੇ ਵਿੱਚ ਚੁਣ ਚੁਣ ਕੇ ਸੂਟ ਦਵਾਂਗੇ, ਚੁਣ ਚੁਣ ਕੇ ਟੌਪ ਦੀਆਂ ਚੀਜ਼ਾਂ।
ਆ ਗਿਆ ਅਨਾਰਕਲੀਆਂ, ਓਏ ਪੰਜ ਹਜ਼ਾਰ ਦੀ, ਪੰਜ ਹਜ਼ਾਰ ਦੀ ਅਨਾਰਕਲੀ, ਪੰਦਰਾਂ ਪੰਦਰਾਂ ਹਜ਼ਾਰ ਵਾਲੀ। ਵਰਕ ਚੈੱਕ ਕਰੋ, ਡਿਜ਼ਾਈਨ ਚੈੱਕ ਕਰੋ, ਟੌਪ ਕਲਾਸ ਲਗਜ਼ਰੀ ਦੀ ਅਨਾਰਕਲੀ ਆ ਗਿਆ। ਓਏ ਡਰੈਸਾਂ 'ਚ ਭਾਰੀ ਮੇਲਾ, ਪੰਜ ਪੰਜ ਹਜ਼ਾਰ ਦੀ ਅਨਾਰਕਲੀ, ਤਿੰਨ ਤਿੰਨ ਹਜ਼ਾਰ ਰੁਪਏ ਦੀ ਡਰੈਸ। ਓਏ ਚੈੱਕ ਕਰੋ, ਓਏ ਚੈੱਕ ਕਰੋ, ਵਰਕ ਚੈੱਕ ਕਰੋ, ਸ਼ਾਨਦਾਰ ਪੀਸ ਆ ਗਿਆ, ਪਿਓਰ ਪਾਕਿਸਤਾਨੀ ਅਲਟੀਮੇਟ ਪੀਸ ਆ ਗਿਆ। ਪੰਜ ਪੰਜ ਛੇ ਛੇ ਹਜ਼ਾਰ, ਤਿੰਨ ਤਿੰਨ ਚਾਰ ਚਾਰ ਹਜ਼ਾਰ ਦੇ ਵਿੱਚ ਲੈ ਜਾਓ।
ਚਾਹੇ ਬਲੈਕ ਲੈ ਜਾਓ, ਚਾਹੇ ਮਹਿਰੂਮ ਲੈ ਜਾਓ, ਪੰਜ ਪੰਜ ਹਜ਼ਾਰ ਚ, ਪੰਜ ਪੰਜ ਹਜ਼ਾਰ ਚ। ਵੱਡੀ ਗੱਲ ਆ, ਪੰਜ ਪੰਜ ਹਜ਼ਾਰ ਚ ਉਹ ਨਹੀਂ ਮਿਲਣੇ ਹੋਰ ਕਿਤੇ ਇਦਾਂ ਦੇ ਰੇਟ।
ਪੱਚੀ ਪੱਚੀ ਹਜ਼ਾਰ ਵਾਲੀ ਡਰੈਸ ਦਸ ਦਸ ਹਜ਼ਾਰ ਚ, ਪੱਚੀ ਪੱਚੀ ਹਜ਼ਾਰ ਵਾਲੀ ਡਰੈਸ ਦਸ ਦਸ ਹਜ਼ਾਰ ਚ। ਆ ਜਾਓ Uncle Om Baghapurana, ਆ ਜਾਓ।
ਦੇਖੋ ਪੱਚੀ ਪੱਚੀ ਸੌ, ਪੱਚੀ ਪੱਚੀ ਸੌ, ਪੱਚੀ ਪੱਚੀ ਸੌ ਦੇ ਵਿੱਚ ਇਦਾਂ ਦੀਆਂ ਡਰੈਸਾਂ। ਬਾਜ਼ਾਰ 'ਚ ਕਿਰਾਇਆ ਪੰਜ ਪੰਜ ਹਜ਼ਾਰ, ਸਾਡੇ ਕੋਲੋਂ ਪੱਚੀ ਪੱਚੀ ਸੌ, ਤਿੰਨ ਤਿੰਨ ਹਜ਼ਾਰ, ਬੱਤੀ ਬੱਤੀ ਸੌ। ਸ਼ਰਾਰੇ, ਗਰਾਰੇ, ਲਹਿੰਗੇ, ਗੌਨ, ਡਰੈਸਾਂ, ਟੌਪ ਦੀਆਂ ਚੀਜ਼ਾਂ। ਛੇਤੀ ਆ ਜਾਓ, ਹੋਰ ਕਿਤੇ ਜਾਣ ਦੀ ਲੋੜ ਨਹੀਂ। ਬਹੁਤ ਵੱਡੇ ਫਾਇਦੇ ਸਿਰਫ Uncle Om, ਮੋਗਾ ਰੋਡ, Baghapurana ਤੇ।
ਪਾਕਿਸਤਾਨੀ ਸੂਟ ਵੀ ਮਿਲ ਜਾਣਗੇ, ਪਾਕਿਸਤਾਨੀ ਸੂਟ ਵੀ ਮਿਲ ਜਾਣਗੇ। ਪਾਕਿਸਤਾਨੀ ਸੂਟ ਆ ਗਏ ਆ, ਲਗਜ਼ਰੀ ਸੂਟ ਆ ਗਏ, ਖੁੱਲੇ ਡੁੱਲੇ ਦੁਪੱਟੇ ਆ ਗਏ। ਛੇਤੀ ਤੋਂ ਛੇਤੀ Uncle Om ਬਾਘੇ ਪੁਰਾਣੇ ਪਹੁੰਚੋ। ਉਹ ਮੇਲਾ ਲੱਗ ਗਿਆ, ਮੇਲਾ ਡਰੈਸਾਂ ਦਾ, ਲਹਿੰਗਿਆਂ ਦਾ, ਸ਼ਰਾਰਿਆਂ ਦਾ, ਗਰਾਰਿਆਂ ਦਾ, ਸੂਟਾਂ ਦਾ, ਕਾਟਨ ਦੇ ਸੂਟਾਂ ਦਾ, ਵਿਆਹ ਸ਼ਾਦੀ ਦੇ ਸੂਟਾਂ ਦਾ, ਪਾਰਟੀ ਵੇਅਰ ਸੂਟਾਂ ਤੇ। ਉਹ ਰੱਖੜੀ ਦੇ ਸੂਟ ਹੀ ਨਹੀਂ ਇਕੱਲੇ ਪੈਣਗੇ, ਡਰੈਸਾਂ ਵੀ ਪੈਣਗੀਆਂ, ਡਰੈਸਾਂ ਵੀ।
ਆਹ ਦੇਖੋ, ਆਹ ਦੇਖੋ ਜੀ, ਮੈਂ ਕਿਹਾ ਕੈਨੇਡਾ, ਅਮਰੀਕਾ, ਇੰਗਲੈਂਡ ਵਾਲਿਆਂ ਨੂੰ ਵੀ ਪਿੱਛੇ ਛੱਡ ਦਿਓਗੇ ਤੁਸੀਂ।
ਸਾੜੀਆਂ ਮਿਲ ਜਾਣਗੀਆਂ ਪੰਜ ਪੰਜ ਸੌ ਰੁਪਏ ਦੀਆਂ, ਸੱਤ ਸੱਤ ਸੌ ਰੁਪਏ ਦੀਆਂ, ਅੱਠ ਅੱਠ ਸੌ ਰੁਪਏ ਦੀਆਂ, ਇੱਕ ਇੱਕ ਹਜ਼ਾਰ ਦੀਆਂ, ਪੱਚੀ ਪੱਚੀ ਸੌ ਦੀਆਂ ਲਗਜ਼ਰੀ ਸਾੜੀਆਂ ਵੀ ਮਿਲ ਜਾਣਗੀਆਂ। Uncle Om Baghapurana ਤੇ ਹਰ ਇੱਕ ਚੀਜ਼ ਮਿਲ ਜੂਗੀ। ਆ ਜਾਓ ਮੋਗਾ ਰੋਡ ਤੇ, ਵੱਡਾ ਫਾਇਦਾ ਹੋਣਾ, ਦਿਨ ਚਾਰ ਯਾਦ ਰੱਖਿਓ।
ਲਹਿੰਗੇ ਹੁਣ ਨਹੀਂ ਰਹੇ ਮਹਿੰਗੇ, ਚੱਕੋ ਇਹ ਤੇ ਵੀ ਆਫਰਾਂ ਵੱਡੀਆਂ ਵੱਡੀਆਂ।
ਦੋ ਦੋ ਹਜ਼ਾਰ ਚ ਲਹਿੰਗਾ ਲੈ ਜਾਓ, ਪੱਚੀ ਪੱਚੀ ਸੌ ਚ ਲਹਿੰਗਾ ਲੈ ਜਾਓ, ਪੰਜ ਪੰਜ ਹਜ਼ਾਰ ਚ ਲਹਿੰਗਾ ਲੈ ਜਾਓ, ਲੱਖ ਲੱਖ ਰੁਪਏ ਵਾਲਾ ਤੀਹ ਤੀਹ ਹਜ਼ਾਰ ਚ, ਪੈਂਤੀ ਪੈਂਤੀ ਹਜ਼ਾਰ ਚ, ਵੀਹ ਵੀਹ ਹਜ਼ਾਰ ਚ। ਮੈਂ ਕਿਹਾ ਬਹੁਤ ਵੱਡੇ ਹੋਣੇ ਆ, ਰਿਕਾਰਡ ਟੁੱਟ ਜਾਣੇ ਆ, ਵੱਡੇ ਫਾਇਦੇ।
ਚਾਹੇ ਇੱਕ ਸੂਟ ਲੈ ਜਾਓ, ਚਾਹੇ ਸੈੱਟ ਵਾਈਜ਼ ਲੈ ਲਓ, ਇੰਨੇ ਕੱਪੜੇ ਲੈ ਜਾਓ, ਚਾਹੇ ਇੰਨੇ ਕੱਪੜੇ ਲੈ ਜਾਓ, ਚਾਰ ਦਿਨ ਹੀ ਫਾਇਦੇ ਹੋਣੇ ਆ, ਸਿਰਫ ਚਾਰ ਦਿਨ। ਧੜੱਲੇਦਾਰ ਵੀਡੀਓ, ਧੜੱਲੇਦਾਰ ਮਾਲ, ਧੜੱਲੇਦਾਰ ਰੇਟ, ਚੈਲੰਜ ਕਰਕੇ ਠੋਕ ਕੇ, ਛਾਤੀਆਂ ਠੋਕ ਠੋਕ ਕੇ ਕਹਿੰਦੇ ਕਿਸੇ ਨੇ ਰੇਟ ਨਹੀਂ ਦੇਣੇ ਇਹ।
ਛੱਬੀ ਜੂਨ, ਛੱਬੀ ਜੂਨ, ਛੱਬੀ ਜੂਨ, ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ, ਐਦੂ ਬਾਅਦ ਇਹ ਫਾਇਦੇ ਤੁਹਾਡੇ ਨਹੀਂ ਹੋਣੇ। ਕੋਈ ਜਾਣਕਾਰੀ ਦਾ ਨੰਬਰ ਸਕਰੀਨ ਤੇ ਤੁਸੀਂ ਫੋਨ ਕਰ ਲਿਓ।